ਓ ਯਾਰ, ਬੂਟ ਵੀ ਸਾਰੇ ਟੁੱਟੇ ਪਏ ਆਗੇ। ਬਾਪੂ ਨੂੰ ਕਹਿਣਾ ਯਾਰ, ਬੂਟ ਵੀ ਨਵੇਂ ਦਵਾਊਗਾ ਤੇ ਕੱਪੜੇ ਵੀ ਦਵਾਊਗਾ। ਜਮਾਂ ਕੱਪੜੇ ਵੀ ਘਸੇ ਪਏ ਹੈਗੇ। ਰੋਜ਼ ਰੋਜ਼ ਬਾਪੂ ਤਾਂ ਲਾਰੇ ਲਾਉਂਦਾ, ਕੱਲ੍ਹ ਨੂੰ ਦਵਾ ਦੂੰ, ਪਰਸੋਂ ਦਵਾ ਦੂੰਗਾ। ਮੇਰੀ ਬੇਇੱਜ਼ਤੀ ਕਰਦੇ ਆ ਰੋਜ਼ ਕਾਲਜ ਮੁੰਡੇ।
ਹੋਰ ਪੁੱਤ, ਚੱਲ ਪਿਆ ਫਿਰ?
ਹਾਂ ਬਾਪੂ, ਕਾਲਜ ਜਾਣਾ ਯਾਰ। ਬਾਪੂ ਯਾਰ, ਬੂਟ ਬਾਟ ਦਵਾ ਦੇ, ਟੁੱਟੇ ਪਏ ਆ, 2 ਸਾਲ ਹੋ ਗਏ ਉਹਨਾਂ ਨੇ ਡੰਗਾ ਲਾਈ ਜਾਂਦਾ।
ਸਾਰ ਲਾ ਪੁੱਤ ਇੱਕ ਦੋ ਦਿਨ ਹੋਰ।
ਬਾਪੂ, ਰੋਜ਼ ਲਾਰੇ ਲਾ ਦਿੰਦੇ ਯਾਰ, ਮੇਰਾ ਮਜ਼ਾਕ ਪਤਾ ਕਿੰਨਾ ਉਡਾਉਂਦੇ ਯਾਰ ਕਾਲਜ ਦੇ ਵਿੱਚ ਸਾਰੇ ਮੁੰਡੇ।
ਚੱਲ ਮੈਂ ਜਾਊਂਗਾ ਆੜ੍ਹਤੀ ਕੋਲੇ, 10,000 ਰੁਪਇਆ ਪੁੱਛ ਕੇ ਆਊਂਗਾ, ਜੇ ਦਿੰਦਾ ਤਾਂ।
ਬਾਪੂ ਯਾਰ ਮੈਨੂੰ ਨਹੀਂ ਪਤਾ ਯਾਰ ਬਾਪੂ, ਬੂਟ ਬਾਟ ਦਵਾ ਯਾਰ, ਕੱਪੜੇ ਵੀ ਤੈਨੂੰ ਪਤਾ ਜਮਾਂ ਖਰਾਬ ਹੋਏ ਪਏ, ਘਸੀ ਸ਼ਰਟ ਪਈ ਆ ਯਾਰ।
ਆਪਣੇ ਸਿਰ ਪਹਿਲਾਂ ਹੀ ਕਰਜ਼ਾ ਤੈਨੂੰ ਪਤਾ ਫਸਲ ਪਿਛਲੀ ਵਾਰ ਵੀ ਨਹੀਂ ਹੋਈ।
ਫਿਰ ਬਾਪੂ ਹੁੰਦਾ ਤਾਂ ਹੈ, ਫਿਰ ਵੀ ਯਾਰ ਦਵਾ ਦੇ ਯਾਰ, ਇੰਨਾ ਟਾਈਮ ਹੋ ਗਿਆ, 3 ਸਾਲ ਹੋ ਗਏ ਯਾਰ।
ਚੱਲ ਫਿਰ ਦੇਖਦੇ ਹਾਂ, ਕੋਈ ਕੋਈ ਨਹੀਂ।
ਚੱਲ ਠੀਕ ਆ। ਮੈਂ ਜਾਣਾ।
ਅਸੀਂ ਨਹੀਂ ਬਈ ਤੇਰੇ ਵਰਗੇ ਨੂੰ ਬੁਲਾਉਂਦੇ, ਟੁੱਟੇ ਹੋਏ ਬੂਟ ਪਾਈ ਫਿਰਦਾ ਭਰਾਵਾ ਯਾਰ, ਤੂੰ ਕਾਲਜ ਨੇ ਕਿੱਥੇ ਆਣਾ ਯਾਰ?
ਬਾਈ ਯਾਰ, ਬਾਪੂ ਨੂੰ ਕਹਿ ਨਵੇਂ ਦਵਾ ਦੇ।
ਬਈ ਤੁਹਾਡੇ ਬੁੜਾ ਨਹੀਂ ਦਵਾਉਂਦਾ ਯਾਰ।
ਕੋਈ ਨੰਗਾ, ਕੋਈ ਨੰਗਾ ਭਰਾਵਾ, ਸਾਡੇ ਕੋਲ ਜਾ ਰਿਹਾ।
ਜਾ ਯਾਰ।
ਰੱਬਾ, ਕਿਹੋ ਜਿਹੇ ਘਰੇ ਜਨਮ ਦੇਤਾ, ਹਰੇਕ ਬੇਇੱਜ਼ਤੀ ਕਰਕੇ ਟਾਲਦਾਗਾ। ਨਾ ਕੋਈ ਚੱਜ ਦੇ ਬੂਟ ਆ, ਪਾਟੀ ਸ਼ਰਟ ਪਈ ਆ। ਬਾਪੂ ਨੂੰ ਵੀ ਕਿੰਨੇ ਵਾਰ ਕਿਹਾ ਦਵਾ ਦੇ, ਬਾਪੂ ਵੀ ਰੋਜ਼ ਲਾਰੇ ਲਾ ਆਉਂਦਾ। ਇਹੋ ਜਿਹੇ ਯਾਰ ਦੋਸਤ ਮਜ਼ਾਕ। ਥਾਂ ਥਾਂ ਤੇ ਬੇਇੱਜ਼ਤੀਆਂ ਕਰੀ ਜਾਂਦੇ ਆ ਸਾਰੇ, ਪਤਾ ਨਹੀਂ ਕਿੱਥੇ ਜਾਂਦੇ ਆ। ਬਾਪੂ ਯਾਰ, ਮੈਂ ਨਹੀਂ ਕਾਲਜ ਜਾਂਦਾ ਅੱਜ ਤੋਂ ਬਾਅਦ।
ਕੀ ਹੋ ਗਿਆ ਪੁੱਤ ਤੈਨੂੰ?
ਯਾਰ ਕੀ ਇਹ ਟੁੱਟੇ ਬੂਟ ਪਏ, ਪਾਟੀ ਸ਼ਰਟ ਪਈ, ਮੇਰਾ ਪਤਾ ਕਿੰਨਾ ਮਜ਼ਾਕ ਉਡਾਈ ਜਾਂਦੇ ਮੇਰੇ ਨਾਲ ਦੇ ਮੁੰਡੇ।
ਪੁੱਤ, ਐਂ ਕਿਉਂ ਕਰਦਾ? ਆਪਣੇ ਸਿਰ ਇੰਨਾ ਪਹਿਲਾਂ
2 ਘੰਟੇ ਬਾਪੂ ਮੈਂ ਅੱਡੇ ਤੇ ਖੜ ਕੇ ਰੋਈ ਗਿਆ ਇਕੱਲਾ, ਮੇਰੇ ਨਾਲ ਕੋਈ ਰਹਿੰਦਾ ਵੀ ਨਹੀਂਗਾ।
ਪੁੱਤ, ਹੁਣ ਉਹ ਜਿਨ੍ਹਾਂ ਦੇ ਨਾਲ ਤੂੰ ਫਿਰਦਾ ਨਾ, ਉਹ 20-20 ਕਿੱਲੇ ਜ਼ਮੀਨ ਆ ਉਹਨਾਂ ਕੋਲ।
ਤੇ ਬਾਪੂ ਫਿਰ ਮੈਂ ਕੀ ਮੈਨੂੰ ਕੱਪੜੇ ਤਾਂ ਦਵਾ ਦੇ ਯਾਰ ਕੋਈ ਢੰਗ ਦੇ, 3 ਸਾਲ ਹੋ ਗਏ, ਜਮਾਂ ਟੁੱਟੇ ਪਏ ਆ ਬੂਟ, ਵੇਖ ਲਾ, ਇੰਨੀ ਬੇਇੱਜ਼ਤੀ ਹੁੰਦੀ ਆ।
ਉਹਨਾਂ ਦੀ ਰੀਸ ਆਪਾਂ ਕਿੱਥੋਂ ਕਰ ਲਾਂਗੇ? ਚੱਲ ਫਿਰ ਦੇਖਦਾ ਮੈਂ।
ਦੇਖ ਲੈ, ਮੈਨੂੰ ਨੀ ਪਤਾ ਬਾਪੂ, ਕੱਲ੍ਹ ਨੂੰ ਜਾਂ ਪਰਸੋਂ ਤੈਨੂੰ ਬੂਟ ਦਵਾ ਦੇ, ਨਾਲੇ ਕੱਪੜੇ ਨਹੀਂ ਮੈਂ ਕਾਲ
ਕਰਦਾ ਮੈਂ। ਪਾਣੀ ਦੀ ਵੀ ਤੇਹ ਲੱਗੀ ਪਈ, ਪਾਣੀ ਪੀ ਲਈਏ। ਹੋਰ ਸੇਠ ਜੀ? ਹਾਂ ਸੇਠ ਜੀ।
ਠੀਕ ਹੈ ਜੀ।
ਪਾਣੀ ਪਿਆ ਦੋ।
ਪਾਣੀ ਤਾਂ ਨਹੀਂ, ਬੋਤਲ ਮਿਲੂਗੀ।
ਬੋਤਲ ਕਿੰਨੇ ਦੀ ਆ?
25 ਰੁਪਏ। 25 ਰੁਪਿਆਂ ਦੀ? ਇੰਨੀ ਮਹਿੰਗੀ? ਵਾਹ ਓਏ ਰੱਬਾ ਤੇਰੇ, ਵਾਹ ਓਏ ਰੱਬਾ, ਤੇਰੇ ਰੰਗ ਨਿਆਰੇ ਹੈਗੇ। ਇੱਥੇ ਦੁੱਧ 20-20 ਰੁਪਏ ਵਿਕਦਾ ਗਾ ਤੇ ਪਾਣੀ ਦੀਆਂ ਬੋਤਲਾਂ 25-25 ਰੁਪਈਆਂ ਦੀਆਂ। ਨਾ ਕੋਈ ਫਸਲਾਂ ਦੇ ਰੇਟ ਮਿਲਦੇ ਆ, ਨਾ ਕੋਈ ਵਾਸਤਾ।
ਵੇਲ ਡੰਗਰਾਂ ਦੇ ਵਿੱਚੋਂ ਨਹੀਂਓ ਮਿਲਦੀ ਤੇ ਬੜੀ ਮਾੜੀ ਜੂਨ ਜੱਟ ਦੀ।
ਉਹ ਦੁੱਧ ਡੇਅਰੀ ਪਾ ਕੇ ਕਰਦਾ ਗੁਜ਼ਾਰਾ, ਓਏ ਫਿਰ ਵੀ ਨਹੀਂ ਪੂਰੀ ਫੜਦੀ।
ਰਾਮ ਰਾਮ ਲਾਲਾ ਜੀ।
ਰਾਮ ਰਾਮ ਗੁਰਮੇਲ ਸਿਆਂ, ਕਿਵੇਂ ਆਉਣਾ ਹੋਇਆ?
ਪੈਸਿਆਂ ਦੀ ਲੋੜ ਸੀਗੀ ਥੋੜੀ ਜਿਹੀ।
ਕਿੰਨੇ ਕੁ ਪੈਸਿਆਂ ਦੀ ਲੋੜ ਸੀ?
10,000 ਰੁਪਏ ਚਾਹੀਦਾ ਜੀ, ਮਿੰਨਤ ਵਾਲੀ ਗੱਲ ਹੀ ਹੈ ਜੀ, ਜੇ ਦੇ ਦਿਓ ਤਾਂ।
ਇੱਕ ਮਿੰਟ, ਮੈਂ ਤੁਹਾਡਾ ਖਾਤਾ ਚੈੱਕ ਕਰ ਲੈਣਾ, ਵੇਹਣਾ ਕਿ ਕੀ ਬਣਦਾ।
ਕਰ ਲਓ ਜੀ।
ਲੱਖ ਰੁਪਿਆ ਤੁਹਾਡਾ ਖੜਾ ਜੀ ਪਿਛਲੇ ਸਾਲ ਦਾ।
ਹਾਂਜੀ, ਹਾਂਜੀ ਮਹਾਰਾਜ।
ਤੇ 50,000 ਰੁਪਿਆ ਤੁਸੀਂ ਐਤਕੀ ਸਾਲ ਲੈ ਗਏ ਸੀਗੇ।
ਹਾਂਜੀ, ਹਾਂਜੀ।
ਤੇ 1.5 ਲੱਖ ਰੁਪਿਆ ਹੋ ਗਿਆ ਤੇ ਤੁਹਾਡੀ ਫਸਲ ਤਾਂ ਆਈ ਨਹੀਂ ਐਤਕੀ ਚੱਜ ਨਾਲ।
ਫਸਲ ਜੀ ਐਤਕੀ ਖਰਾਬ ਹੋ ਗਈ, ਐਤਕੀ ਵੀ ਮੀਂਹ ਪੈ ਗਿਆ ਜੀ।
ਤੇ ਫਿਰ ਅਸੀਂ ਕੀ ਕਰੀਏ? ਅਸੀਂ ਤੁਹਾਨੂੰ ਪੈਸੇ ਕਿੱਥੋਂ ਦੇ ਦਈਏ? ਪੈਸੇ ਪੂਸੇ ਨਹੀਂ ਮਿਲਦੇ, ਪਹਿਲਾਂ ਫਸਲ ਲੈ ਕੇ ਆਓ ਜਾਂ ਫਿਰ ਐਂ ਕਰ।
ਐਂ ਨਾ ਕਰੋ ਜੀ, ਮਿੰਨਤ ਵਾਲੀ ਗੱਲ ਹੀ ਹੈ ਜੀ।
ਜੇ ਤੈਨੂੰ ਪੈਸੇ ਚਾਹੀਦੇ ਆ ਤਾਂ ਕਿੱਲਾ ਗਹਿਣੇ ਦਾ ਅੰਗੂਠਾ ਲਾ ਦੇ, ਫੇਰ ਪੈਸੇ ਮਿਲ ਜਾਣਗੇ।
ਗਹਿਣੇ ਦਾ ਅੰਗੂਠਾ ਜੀ, ਚਲੋ ਦੇਖਦਾ।
ਇਹ ਨਾ 1.5 ਲੱਖ ਰੁਪਿਆ ਪਹਿਲਾਂ ਦੇਣਾ, ਹੁਣ 10,000 ਰੁਪਿਆ ਹੋਰ ਭਾਲਦਾ, ਹੁਣ ਨੱਤ ਨੱਤ ਕਿੱਥੋਂ ਦੇ ਦਈਏ ਅਸੀਂ? ਭਾਲਦਾ ਪੈਸੇ। ਐਂ ਤੁਰੇ ਫਿਰਦੇ ਹੈਗੇ।
ਕੀ ਯਾਰ, ਆੜ੍ਹਤੀਏ ਨੇ ਵੀ ਪੈਸਿਆਂ ਨੂੰ ਜਵਾਬ ਦੇਤਾ, ਸ਼ੋਰ ਵੀ ਕੱਪੜੇ ਮੰਗੀ ਜਾਂਦਾ। ਬਸ ਮੰਦੇ ਹੀ ਆ ਜੱਟ ਦੇ ਹਾਲ ਤਾਂ। ਮੈਨੂੰ ਲੱਗਦਾ ਯਾਰ ਬਾਹਰ ਬੱਦਲ ਗਰਜੀ ਜਾਂਦਾ। ਓ ਰੱਬਾ, ਤੂੰ ਵੀ ਮੀਂਹ ਬਰਸਾਉਣ ਲੱਗ ਗਿਆ। ਐਡਾ ਵੱਡਾ ਕਹਿਰ ਮੈਂ ਕਿਵੇਂ ਝੱਲੂੰਗਾ? ਮੇਰੇ ਤਾਂ ਪਹਿਲਾਂ ਹੀ ਇੰਨਾ ਕਰਜ਼ਾ, ਮੈਨੂੰ ਤਾਂ ਇਸੇ ਫਸਲ ਤੇ ਹੀ ਆਸਾਂ ਸੀ। ਓ ਰੱਬਾ, ਇਸੇ ਫਸਲ ਤੇ ਹੀ ਆਸਾਂ ਸੀ।
ਅੱਜ ਤਾਂ ਬਾਪੂ ਖੁਸ਼ ਹੋਊਗਾ, ਕਰਜ਼ਾ ਮਾਫ ਹੋ ਗਿਆ।
ਬਾਪੂ ਓਏ, ਬਾਪੂ ਓਏ, ਬਾਪੂ ਓਏ, ਕਰਜ਼ਾ ਮਾਫ ਹੋ ਗਿਆ ਬਾਪੂ ਓਏ।
ਇਹ ਤਾਂ ਦੀਂਹਦਾ ਨਹੀਂ ਬਾਪੂ, ਲੱਗਦਾ ਖੇਤ ਗੇੜਾ ਮਾਰਨ ਗਿਆ। ਉਹ ਰਾਤ ਮੀਂਹ ਵਾਹਵਾ ਤਕੜਾ ਪਿਆ ਨਾ, ਕਿਤੇ ਫਸਲ ਫੁਸਲ ਡਿੱਗ ਪਊ ਬਾਪੂ ਯਾਰ, ਉੱਥੇ ਕਹੂੰ, ਉੱਥੇ ਆ ਨਾ ਖੇਤ ਬਾਪੂ।
ਰੱਬਾ, ਹੁਣ ਤਾਂ ਤੂੰ ਸਾਰੀ ਫਸਲ ਬਰਬਾਦ ਕਰਤੀ, ਹੁਣ ਤਾਂ ਇੱਕ ਹੀ ਰਾਹ ਹੈਗਾ।
ਬਾਪੂ ਓਏ!
ਪੱਕੀ ਫਸਲ ਤੇ ਗੜੇਮਾਰੀ ਹੋ ਜਾਵੇ, ਪੱਕੀ ਫਸਲ ਤੇ ਗੜੇਮਾਰੀ ਹੋ ਜਾਵੇ, ਓਏ ਫੇਰ ਅੱਗ ਫਾਹਾ ਲੈਂਦਾ ਏ।
ਓ ਬਾਪੂ, ਓ ਬਾਪੂ, ਓਏ ਬਾਪੂ ਓਏ, ਆਹ ਕੀ ਕਰ ਲਿਆ ਓਏ?
ਕਿਹੜੇ ਪਿੰਡ ਰਹਿੰਦਾ ਏ? ਓ ਜੱਟ ਕਿਹੜੇ ਪਿੰਡ ਰਹਿੰਦਾ ਏ? ਓ ਜੱਟ ਕਿਹੜੇ ਪਿੰਡ ਰਹਿੰਦਾ ਏ?
ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਕਰ ਦਿਓ, ਠੀਕ ਆ? ਕਮੈਂਟ ਕਰਕੇ ਦੱਸੋ ਵੀ ਵੀਡੀਓ ਕਿਵੇਂ ਲੱਗੀ ਆ। ਤੇ ਇਹ ਵੀਡੀਓ ਬਣਾਉਣ ਦਾ ਸਾਡਾ ਮਕਸਦ ਇਹ ਸੀ ਵੀ ਜੱਟ ਦੀ ਸੱਚਾਈ ਦਿਖਾਈ ਜਾਵੇ, ਵੀ ਜੱਟ ਦਾ ਅਸਲ ਲਾਈਫ ਜਿਹੜੀ ਹੈ ਜੱਟ ਦੀ, ਉਹ ਕਿਵੇਂ ਆ। ਕਿਉਂਕਿ ਕੁਛ ਕੁ ਜੱਟ ਜਿਹੜੇ ਹੈਗੇ ਆ, ਉਹ ਠੀਕ ਆ ਵੀ ਘਰੋਂ ਚੰਗੇ ਹੈਗੇ ਆ, ਗੱਡੀਆਂ ਵਗੈਰਾ ਹੈਗੀਆਂ, ਪਰ ਸਾਰੇ ਜੱਟ ਇਹ ਨਹੀਂ ਵੀ ਜਿਵੇਂ ਗਾਣਿਆਂ ਵਿੱਚ ਦਿਖਾਇਆ ਜਾਂਦਾ ਵੀ ਉਹਨਾਂ ਕੋਲੇ ਸਫਾਰੀ ਆ, ਐਂਡੈਵਰ, ਫੋਰਚੂਨਰਾਂ ਹੀ ਫਿਰਦੇ ਆ, ਉਹ ਤਾਂ ਐਂ ਤਕੜੇ ਆ। ਉਹ ਚੀਜ਼ ਵੀ ਰਿਐਲਿਟੀ ਦਿਖਾਈ ਗਈ ਹੈ ਇਸ ਵੀਡੀਓ ਦੇ ਵਿੱਚ। ਤੇ ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਆ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਸਬਸਕ੍ਰਾਈਬ ਕਰ ਲਿਓ ਸਾਡਾ, ਠੀਕ ਆ?
ਤੇ ਘੰਟੀ ਦਾ ਬਟਨ ਦੱਬ
ਤੇ ਬੈਲ ਆਈਕਨ ਦਬਾ ਲਿਓ।
ਕਮੈਂਟ ਕਰਕੇ ਦੱਸ ਦਿਓ ਵੀ ਕਿਵੇਂ ਲੱਗੀ।
ਕਮੈਂਟ ਕਰਕੇ ਜੇ ਵਧੀਆ ਲੱਗੀ ਤਾਂ ਵੀ ਦੱਸ ਦਿਓ, ਜੇ ਤੁਹਾਨੂੰ ਕੋਈ ਲੱਗਦਾ ਕਮੀ ਆ, ਉਹ ਵੀ ਇੰਪਰੂਵ ਕਰਾਂਗੇ ਬਈ।
ਦੱਸ ਦਿਓ, ਜ਼ਰੂਰ ਦੱਸਿਓ ਬਾਈ ਯਾਰ।